ਹੁਣ ਕਹਿੰਦੇ ਕਦੋਂ ਕੋਈ ਨਾਚੇ, ਕਦੋਂ ਕੋਈ ਨੱਚੇ, ਪਾਂਵ ਪਸਾਰੇ, ਪਾਂਵ ਇੱਧਰ ਉੱਧਰ ਪੈਰ ਮਾਰਦੇ ਨੇ, ਕਿਉਂਕਿ ਜਦੋਂ ਨੱਚਦੇ ਨੇ ਤੇ ਫਿਰ ਪੈਰ ਹਿਲਦੇ ਨੇ, ਜਿਹਨੂੰ ਥਿਰਕਣਾ ਕਹਿੰਦੇ ਨੇ। ਕਬ ਕੋ ਹਾਥ ਪਸਾਰੇ, ਕਦੋਂ ਉਹ ਹੱਥਾਂ ਦੇ ਨਾਲ ਡਾਇਰੈਕਸ਼ਨ ਕਰੇਗਾ, ਹੱਥ ਦੇ ਨਾਲ ਆਕਾਰ ਬਣਾਏਗਾ, ਐਕਸਪ੍ਰੈਸ਼ਨਸ ਦੇਗਾ ਆਪਣੇ ਹੱਥਾਂ ਦੇ ਨਾਲ, ਪੈਰਾਂ ਦੇ ਨਾਲ ਤੇ ਸਰੀਰ ਦੇ ਨਾਲ ਐਕਸਪ੍ਰੈਸ਼ਨਸ ਦਿੰਦੇ ਨੇ। ਡਾਂਸ ਇੱਕ ਐਕਸਪ੍ਰੈਸ਼ਨਸ ਦੀ ਫਾਰਮੈਟ ਹੁੰਦੀ ਹੈ, ਉਸ ਤਰੀਕੇ ਦੇ ਨਾਲ ਉਸ ਭਾਵਨਾ ਨੂੰ ਦਰਸਾਉਣ ਦੀ ਕੋਸ਼ਿਸ਼ ਹੁੰਦੀ ਹੈ। ਅੱਗੇ ਕਹਿ ਰਹੇ ਨੇ ਕਦੋਂ ਕੁਛ ਹੋਏ ਕਰੇਗਾ, ਹਾਥ ਪਾਂਵ ਪਸਾਰਤ। ਫਿਰ ਕਹਿੰਦੇ ਇਹ ਸਾਰਾ ਕੁਛ ਕਰਦੇ ਆ, ਐਕਸਪ੍ਰੈਸ਼ਨਸ ਦਿੰਦੇ ਆ, ਬਿਲਮ ਤਿਲ ਲਾਗੈ, ਵੀ ਤਿਲ ਜਿੰਨੀ ਦੇਰ ਤਾਂ ਲੱਗਦੀ ਹੈ ਨਾ, ਤਿਲ ਜਿੰਨੀ ਦੇਰ ਲੱਗੈ, ਬਿਲਮ, ਬਿਲਮ ਮਤਲਬ ਦੇਰ, ਤਿਲ ਜਿੰਨੀ ਦੇਰ ਤਾਂ ਲੱਗਦੀ ਹੈ ਨਾ, ਤਬ ਲੱਗ ਉਨੀ ਦੇਰ ਦੇ ਵਿੱਚ ਹੀ ਮੇਰਾ ਮਨ ਫਿਰ ਆਪਣੇ ਆਪ ਕਰਨ ਰਾਮ ਸਮਾਰੈ। ਜਿਵੇਂ ਪਹਿਲੇ ਉੱਪਰ ਸਮਰਾਓ ਕਿਹਾ ਸੀਗਾ, ਹੁਣ ਇੱਥੇ ਸਮਾਰੈ। ਮੇਰਾ ਮਨ ਇੰਨੀ ਦੇਰ ਉਹ ਰਮੇ ਹੋਏ ਰਾਮ ਦੇ ਵਿੱਚ, ਜਿਸ ਰਾਮ ਨੂੰ ਤੁਸੀਂ ਇੰਨਾ ਅਡੰਬਰ ਟੰਬਰ ਕਰਕੇ ਜਪਣ ਦੀ ਗੱਲ ਕਰਦੇ ਹੋ, ਜਿੰਨਾ ਇੰਨਾ ਅਡੰਬਰ ਰਚ ਕੇ ਉਸ ਦੇ ਗੀਤ ਗਾਣ ਦੀ ਗੱਲ ਕਰਦੇ ਹੋ, ਉਨੀ ਦੇਰ ਦੇ ਵਿੱਚ ਕਹਿੰਦੇ ਤਿਲ ਜਿੰਨਾ ਬਿਲਮ ਵੀ ਜੇ ਲੱਗੇ, ਉਨੀ ਦੇਰ ਦੇ ਵਿੱਚ ਤਾਂ ਮੈਂ ਰਾਮ ਨੂੰ ਸਮਾਰ ਲੈਣਾ। ਅੱਗੇ ਕਹਿੰਦੇ ਨੇ।